ਦੋਸਤੋ, ਸਤਿ ਸ੍ਰੀ ਅਕਾਲ। ਨਵਦੀਪ ਵਾਟਰ ਕੈਨਨ ਵਾਲੇ ਨੂੰ ਬਹੁਤ ਤਸ਼ੱਦਦ ਤੋਂ ਬਾਅਦ ਉਹਦੇ ਸਾਰੇ ਮੰਨ ਲਓ ਲੱਤਾਂ ਪਾੜਨ ਤੋਂ ਲੈ ਕੇ ਤੇ ਬਰਫ਼ ਤੇ ਲਟਾਉਣ ਤੋਂ ਲੈ ਕੇ ਤੇ ਆਪਣਾ ਸੁਹਾਗੇ 'ਚ ਲੱਤਾਂ, ਜਿਹਨੂੰ ਕਹਿ ਦਿੰਦੇ ਆ ਕਾਠ 'ਚ ਲੱਤ, ਕੁਰਸੀਆਂ ਲਾਉਣ ਤੋਂ ਬਾਅਦ ਦੋਸਤੋ, ਰਾਤ 10 ਵਜੇ ਉਹਨੂੰ ਜ਼ਮਾਨਤ ਤੋਂ ਬਾਅਦ ਛੱਡ ਦਿੱਤਾ ਗਿਆ। 16 ਕੇਸ ਨਵਦੀਪ ਵਾਟਰ ਕੈਨਨ ਵਾਲੇ ਤੇ ਦੋਸਤੋ ਪਾਏ ਗਏ, ਜਿਹਦੇ 'ਚ ਚਾਰ ਵਾਰੀ 307 ਲਾਤੀ, ਚਾਰ ਵਾਰੀ 307। ਸੋ ਮਾਣਯੋਗ ਹਾਈ ਕੋਰਟ ਨੇ ਉਹਨਾਂ ਨੂੰ ਕੱਲ੍ਹ ਜ਼ਮਾਨਤ ਦਿੱਤੀ ਹੈ ਪੁਰਾਣੇ ਦੋ ਕੇਸਾਂ 'ਚ, ਤੇ ਸਟੇਟਮੈਂਟ ਜਿਹੜੀ ਦਿੱਤੀ ਹੈ, ਜੱਜ ਸਾਹਿਬ ਜੀਆਂ ਦਾ ਜਿਹੜਾ ਫੈਸਲਾ ਹੈ, ਉਹਨਾਂ ਨੇ ਕਿਹਾ ਹੈ ਕਿ ਵਾਰੀ-ਵਾਰੀ ਰਿਪੀਟ ਕੇਸ ਕਰੇ ਤੋਂ ਪਤਾ ਲੱਗਦਾ ਕਿ ਸਾਰੇ ਕੇਸ ਬੋਗਸ ਹੈ। ਹੁਣ ਜਿਹੜਾ ਅੱਜ ਪੱਤਰਕਾਰਾਂ ਦਾ ਦੋਸਤੋ ਉੱਥੇ ਝੁੰਡ ਫਿਰਦਾ ਰਾਤ ਦਾ, ਤੇ ਨਵਦੀਪ, ਹੁਣ ਇੱਕ ਬੰਦਾ ਦੋਸਤੋ, ਸਾਡੇ ਨਾ ਨੇੜੇ ਬੰਦੇ ਸੀ ਜਿਹੜੇ ਅੱਤਵਾਦ ਦੇ ਸਮੇਂ 'ਚ ਪੁਲਿਸ ਦੀ ਕੁੱਟ 'ਚ ਆ ਗਏ। ਉਹਨਾਂ ਦੇ 8-9 ਸਾਲਾਂ ਬਾਅਦ ਨਾ ਸਾਰੇ ਗੋਡਿਆਂ 'ਚ, ਜੋੜਾਂ 'ਚ ਰੇਸ਼ਾ ਪੈ ਗਿਆ, ਮਤਲਬ ਪਾਣੀ ਬਣ ਗਿਆ, ਤੇ ਮਾੜਾ ਮੋਟਾ ਵਿਚਾਰੇ ਫੀਮ ਪੋਸਤ ਖਾ ਕੇ ਨਸ਼ੇ ਨਾਲ ਚੱਲਦੇ ਰਹੇ ਤੇ ਅਖੀਰ ਨੂੰ ਉਹ ਔਖੇ ਹੋ ਕੇ ਮਰ ਗਏ। ਹੁਣ ਨਵਦੀਪ ਬਹੁਤ ਦੁਖੀ ਹੁੰਦਾ ਬੰਦਾ ਯਾਰ, ਘਰ ਘਰ ਹੁੰਦਾ, ਚੋਪੜੀ ਰੋਟੀ ਖਾਣੀ, ਠੰਡਾ ਪਾਣੀ ਪੀਣਾ, ਮੰਜੇ ਤੇ ਪੋਲੇ ਬੈੱਡ ਤੇ ਸੌਣਾ, ਏਸੀ 'ਚ ਸੌਣਾ, ਘਰ ਦਾ ਪਿਆਰ ਮਾਂ ਪਿਓ ਦਾ ਯਾਰ, ਜਿਹੜੀ ਮਾਂ ਵਿਚਾਰੀ ਭਾਵੇਂ ਉੱਤੋਂ ਉੱਤੋਂ ਕਹਿੰਦੀ ਸੀ ਚੜ੍ਹਦੀ ਕਲਾ ਹੈ, ਉਹਦਾ ਡੈਡੀ ਕਹਿੰਦਾ ਸੀ ਚੜ੍ਹਦੀ ਕਲਾ ਹੈ, ਪਰ ਦੋਸਤੋ ਜਦੋਂ ਰਾਤ ਨੂੰ ਮਾਂ ਚੁੱਲ੍ਹੇ ਅੱਗੇ ਬੈਠੀ ਤੇ ਬੁਰਕੀ ਤੋੜ ਕੇ ਮੂੰਹ 'ਚ ਪਾਉਂਦੀ ਹੈ ਤੇ ਉਦੋਂ ਨਵਦੀਪ ਵਰਗਾ ਪੁੱਤ ਸਾਹਮਣੇ ਯਾਦ ਆਉਂਦਾ ਕਿ ਮੇਰਾ ਪੁੱਤ ਜੇਲ੍ਹ 'ਚ ਪਤਾ ਨਹੀਂ ਕਿਹੜੇ ਹਾਲਤ 'ਚ, ਕਿਹੜੀ ਹਾਲਤ 'ਚ, ਕਿਹੜੇ ਹਾਲ 'ਚ ਬੈਠਾ ਹੋਊਗਾ। ਸੜੀ ਜਿਹੀ ਦਰੀ ਤੇ, ਸੜੇ ਜਿਹੇ ਮੈਟ ਤੇ ਦੋਸਤੋ, ਤੇ ਪੱਖਾ ਪੁੱਛ ਕੇ ਗੇੜਾ ਲਿਆਉਂਦਾ ਹੈ। ਉੱਥੇ ਕੋਈ ਫੋਨ ਨਹੀਂ, ਕੋਈ ਸਹੂਲਤ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਬੰਦੇ ਦੀ ਇੰਟਰੋਗੇਸ਼ਨ ਹੋਈ ਹੋਵੇ ਤੇ ਫਿਰ ਥੱਲੇ ਸੌਣਾ ਪੈ ਜੇ ਯਾਰ। ਘਰੇ ਕੋਈ ਹੱਡਾਂ ਨੂੰ ਸੇਕ ਦਿੰਦਾ ਹੈ, ਕੋਈ ਮਾਲਿਸ਼ ਕਰਦਾ ਹੈ, ਕੋਈ ਹਲਦੀ ਪਾ ਕੇ ਪੀਂਦਾ ਹੈ, ਸੌ ਗੱਲਾਂ ਹੁੰਦੀਆਂ। ਸੋ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨ ਲੱਗਿਆ, ਮੈਂ ਅੱਜ ਯਾਰ ਪ੍ਰੈਸ ਵਾਲਿਆਂ ਨੂੰ ਵੇਖ ਕੇ ਮੈਂ ਆਖਿਆ ਯਾਰ ਇੰਨੀ ਕਵਰੇਜ ਤਾਂ ਉਦੋਂ ਸੀ ਜਦੋਂ ਪਹਿਲੀ ਵਾਰ 2020 ਵਾਲਾ ਅੰਦੋਲਨ ਦਿੱਲੀ ਨੂੰ ਗਿਆ, ਉਦੋਂ ਸੀ। ਉਦੋਂ ਵੀ ਲੋਕਾਂ ਨੇ ਆਪਦੇ ਚੈਨਲ ਖੜ੍ਹੇ ਕਰਨ ਵਾਸਤੇ ਦੋਸਤੋ ਉਹ ਕਵਰੇਜ ਕੀਤੀ, ਨਾ ਕਿ ਕਿਸਾਨਾਂ ਦੇ ਪੱਖ 'ਚ। ਉਹੀ ਗੱਲ ਜਦੋਂ ਮੈਂ ਤੇ ਹੋਰ ਬਹੁਤ ਸਾਰੇ ਸੱਜਣ ਤੁਹਾਡੇ 'ਚੋਂ ਵੀ ਹੋਣਗੇ, ਜਦੋਂ 8, 10, 15 ਵੀਡੀਓ ਵੇਖ ਕੇ ਇਸ ਫੈਸਲੇ 'ਤੇ ਪਹੁੰਚੇ ਕਿ ਉਹ ਇਕੱਲਾ ਬਸ ਤੇਲ ਪਾਉਣ ਆਏ ਸੀ, ਹੋਰ ਕੁਝ ਨਹੀਂ। ਵਿਊ ਲੈਣੇ ਸੀ ਨਵਦੀਪ ਜਲਵੇੜੇ ਦੀ ਸ਼ਕਲ ਵਿਖਾ ਕੇ, ਉਹਦੇ ਨਾਲ ਮਾੜੀ ਮੋਟੀ ਗੱਲਬਾਤ, ਇੰਟਰਵਿਊ ਕਰਕੇ ਵਿਊ ਲੈਣੇ ਸੀ, ਹੋਰ ਗੱਲ ਕੁਝ ਨਹੀਂ ਦੋਸਤੋ, ਕੱਲੀ ਵਿਊਆਂ ਦੀ ਗੇਮ ਸੀ। ਮੈਂ ਇੱਕ ਚੈਨਲ 'ਤੇ ਚੱਲਦੀ ਵੀਡੀਓ ਵੇਖੀ, ਉਹਨੂੰ 2 ਘੰਟੇ ਹੋਏ ਸੀ ਤੇ 7 ਲੱਖ ਦੇ ਕਰੀਬ ਚੱਲ ਗਈ ਸੀ, 7 ਲੱਖ ਦੇ ਕਰੀਬ 2 ਘੰਟਿਆਂ 'ਚ। ਕਿਉਂਕਿ ਇਹਨਾਂ ਨੇ ਛਿੱਟੇ ਮਾਰ ਰਹੇ ਹੁੰਦੇ ਆ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵਿਕਾਊ ਮਾਲ ਹੁੰਦਾ ਹੈ, ਬੌਸਾਂ ਦਾ ਆਖਿਆ ਇਹਨਾਂ ਨੇ ਮੰਨਣਾ ਹੈ, ਚੱਜ ਦੀ ਕੋਈ ਖਬਰ ਨਹੀਂ ਲਾਉਣੀ ਤੇ ਵਿਊ ਇਹਨਾਂ ਨੂੰ ਕਿੱਥੋਂ ਆਉਣ, ਲੋਕ ਕਿੱਥੋਂ ਵੇਖਣ। ਪਰ ਉੱਥੇ ਜਾ ਕੇ ਨਵਦੀਪ ਦੇ ਮੋਢੇ 'ਤੇ ਰੱਖ ਕੇ ਤੇ ਇੱਕ ਬੰਦਾ ਪਤਾ ਕੀ ਕਹਿ ਰਿਹਾ, ਉਹ ਕੁਦਰਤੀ ਕੋਈ ਅਫੀਸਰ ਸੀ, ਉਹ ਕਹਿੰਦਾ ਮੈਂ ਕੁਰੂਕਸ਼ੇਤਰ ਜਾਣਾ, ਸਿਵਲ 'ਚ ਸੀ। ਦੂਜਾ ਉੱਧਰੋਂ ਤੇਲ ਵਾਲਾ ਉਹ ਲਈ ਫਿਰੇ, ਸਾਡੇ ਪਿੰਡ ਸੱਥ 'ਚ ਆਂਹਦੇ ਹੁੰਦੇ ਆ ਗਰੀਸ ਵਾਲਾ ਡੱਬਾ, ਉਹ ਤੇਲ ਵਾਲੀ ਬੋਤਲ ਲਈ ਫਿਰੇ, ਮੰਨ ਲਓ ਆਪਦੇ ਸ਼ਬਦਾਂ 'ਚ ਕਿ ਪੁਲਿਸ ਦੀ ਗੱਡੀ ਘੇਰ ਲਈ ਬਈ ਕਿਸਾਨਾਂ ਨੇ, ਫਲਾਨਾ ਹੋ ਗਿਆ। ਉਹ ਕੁਦਰਤੀ ਕਿਸਾਨ ਆਗੂ ਨੂੰ ਪੁੱਛਣ ਲੱਗਿਆ, ਉਹ ਕਹਿੰਦਾ ਕੋਈ ਗੱਲ ਨਹੀਂ ਹੋਈ ਯਾਰ, ਐਵੇਂ ਨਾ ਕਹਿੰਦਾ ਤੁਸੀਂ ਸਾਰਾ ਦਿਨ ਲੱਗੇ ਰਿਹਾ ਕਰੋ। ਉਹਨੇ ਉਸੇ ਵੇਲੇ ਲਾਹ ਤਾ। ਮਤਲਬ 100 ਹੱਥ ਰੱਸਾ ਸਿਰੇ ਤੇ ਗੰਢ। ਅੱਜ ਤੋਂ ਬਾਅਦ ਜੇ ਕਵਰੇਜ ਦੇਣਗੇ ਕਿਸਾਨ ਆਗੂਆਂ ਨੂੰ, ਕਿਸਾਨ ਅੰਦੋਲਨ ਨੂੰ, ਸ਼ੰਭੂ ਬਾਰਡਰ ਨੂੰ, ਖਨੌਰੀ ਬਾਰਡਰ ਨੂੰ ਥਾਂ ਦੇਣਗੇ ਖਬਰਾਂ 'ਚ, ਫੇਰ ਤਾਂ ਹੈਗੇ ਸੱਚੇ। ਤੇ ਨਹੀਂ ਤਾਂ ਮਿੱਤਰੋ ਤੁਸੀਂ ਵੀ 2-4 ਦਿਨਾਂ ਨੂੰ, ਹਫ਼ਤੇ 10 ਦਿਨਾਂ ਨੂੰ ਕਹਿਣਾ ਕਿ ਵਾਕਈ ਵਿਊਆਂ ਵਾਸਤੇ ਗਏ ਸੀ, ਵਿਊਆਂ ਦੀ ਗੇਮ ਘੁਮਾਉਣ ਗਏ ਸੀ, ਕਿ ਉਹਨਾਂ ਨੂੰ ਐਂ ਸੀ ਯਾਰ ਨਵਦੀਪ ਦੀ ਇੰਟਰਵਿਊ ਕਰ ਲਾਂਗੇ ਤੇ ਕੱਲ੍ਹ ਨੂੰ ਹਰਿਆਣਾ ਪ੍ਰਸ਼ਾਸਨ ਨੇ ਵੜਨ ਨਹੀਂ ਦੇਣਾ, ਕਿਉਂਕਿ ਟਾਊਟ ਹੁੰਦੇ ਆ ਨਾ, ਇਹਨਾਂ ਨੂੰ ਸਾਰਾ ਕੁਛ ਪ੍ਰਸ਼ਾਸਨ ਦੱਸ ਦਿੰਦਾ, ਫਿਰ ਇਹ ਖਿੜ ਖਿੜ ਹੱਸਦੇ ਆ। ਫਿਰ ਉੱਧਰਲੀਆਂ ਗੱਲਾਂ ਕਿਸਾਨ ਆਗੂਆਂ ਦੀਆਂ, ਜਿਹੜਾ ਹਰ ਇੱਕ ਦਾ ਢਿੱਡ ਭਰਦਾ, ਉਹਨਾਂ ਦੀਆਂ ਗੱਲਾਂ ਉਹਨਾਂ ਕੋਲੇ ਕਰ ਦਿੰਦੇ ਆ, ਉਹਨਾਂ ਤੋਂ 4 ਗੱਲਾਂ ਲੈ ਕੇ ਤੇ 10 ਕੁ ਕੋਲੋਂ ਬਣਾ ਕੇ ਸਿੱਟ ਕੇ ਗੱਪ ਤੇ ਇੱਕ ਸਟੋਰੀ ਬਣਾ ਦਿੰਦੇ ਆ। ਪਰ ਮਿੱਤਰਾ ਨਵਦੀਪ ਸਿੰਘ ਜਲਵੇੜਾ ਨੂੰ ਮੈਂ ਬੇਨਤੀ ਕਰਦਾ, ਤੇਰੇ ਮਗਰ ਮਿੱਤਰਾ 111 ਦਿਨ ਲਾ ਕੇ ਆਇਆ, 100 ਦਿਨ ਯਾਰ ਤੇਰੀ ਕਿਸੇ ਨੇ ਗੱਲ ਨਹੀਂ ਕਰੀ।
ਉਹ ਤਾਂ ਰੇਸ਼ਮ ਅਨਮੋਲ ਵਰਗਿਆਂ ਨੇ ਤੇਰੀ ਜਾ ਕੇ ਪੈਲੀ ਵਾਹੀ, ਤੇਰੇ ਮਾਂ ਪਿਓ ਨੂੰ ਦਿਲਾਸਾ ਦਿੱਤਾ ਤੇ ਦੋ ਜਾਂ ਢਾਈ ਕੁ ਚੈਨਲ ਤੇਰੇ ਘਰੇ ਗਏ ਐ, ਜਿਨ੍ਹਾਂ ਨੇ ਗੱਲ ਕਰੀ ਐ ਮਿੱਤਰਾ, ਤੇ ਨਹੀਂ ਕਿਸੇ ਨੇ ਨਾ ਤੇਰੇ ਪਰਿਵਾਰ ਨੂੰ, ਨਾ ਤੇਰੇ ਪਿਤਾ ਨੂੰ, ਕਿਸੇ ਯੂਟਿਊਬਰ ਨੇ ਨਹੀਂ ਪੁੱਛਿਆ। ਬਸ ਲੱਖੇ ਵਰਗੇ ਤੇ ਭਾਨੇ ਵਰਗਿਆਂ ਨੇ ਗੱਲ ਹਲਦੀ ਹਲਦੀ ਹਲਦੀ, ਹੌਲੀ ਹੌਲੀ ਹੌਲੀ, ਧੁਖਦੀ ਧੁਖਦੀ ਗੱਲ ਇੱਥੋਂ ਤੱਕ ਆ ਗਈ। ਨਹੀਂ, ਜਿਹੜੀਆਂ ਦੂਜੀਆਂ ਯੂਨੀਅਨਾਂ ਵਾਲੇ ਆਗੂ ਆ ਨਾ, ਜਿਹੜੇ ਇੱਟ ਚੱਕਿਆਂ ਲੋਕ ਆਂਹਦੇ ਸੀ ਯੂਨੀਅਨ ਆ, ਉਹ ਜਿਹੜੇ ਇੱਟਾਂ ਦੇ ਉੱਤੇ ਬੈਠੇ ਐ, ਬੋਲਿਆ ਕੋਈ? ਅੱਜ ਵੀ ਨਹੀਂ ਬੋਲਿਆ ਯਾਰ ਵੀ ਨਵਦੀਪ ਕਿਸਾਨੀ ਪਿੱਛੇ ਲੜਿਆ ਹੈ ਤੇ ਤੁਸੀਂ ਇੰਨਾ ਲੱਖਾਂ ਹੀ ਰੁਪਈਆ ਕਮਾ ਲਿਆ ਯਾਰ, ਤੇ ਉਹ ਨੌਜਵਾਨ ਵਾਸਤੇ ਦੋ ਸ਼ਬਦ ਕਹਿ ਲਿਓ। ਤੁਹਾਡੀ ਸਿੱਧੂਪੁਰ ਵਾਲਿਆਂ ਨਾਲ ਨਹੀਂ ਬਣਦੀ, ਤੁਹਾਡੀ ਪੰਨੂ ਪੰਧੇਰ ਵਰਗਿਆਂ ਨਾਲ ਨਹੀਂ ਬਣਦੀ, ਸਰਵਣ ਪੰਧੇਰ ਵਰਗਿਆਂ ਨਾਲ, ਤੁਹਾਡੀ ਸਰਜੀਤ ਫੂਲ ਨਾਲ ਨਹੀਂ ਬਣਦੀ, ਉਹ ਛੱਡੋ ਯਾਰ, ਤੁਹਾਡੀ ਲੱਖੇ ਨਾਲ ਨਹੀਂ ਬਣਦੀ, ਉਹ ਛੱਡੋ। ਤੁਸੀਂ ਨਵਦੀਪ ਨੇ ਜਿਹੜੇ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ, ਉਹ ਤਾਂ ਸਾਰੇ ਕਿਸਾਨਾਂ ਨੂੰ ਰੋਕ ਰਿਹਾ ਸੀ ਨਾ। ਤੇ ਨਵਦੀਪ ਨੇ ਵਾਟਰ ਕੈਨਨ ਦਾ ਮੂੰਹ ਮੋੜਿਆ, ਨੌਜਵਾਨਾਂ 'ਚ ਨਵੀਂ ਰੂਹ ਫੂਕੀ, ਫੇਰ ਹੀ ਦਿੱਲੀ ਜਾ ਕੇ ਤੁਸੀਂ ਬਣੀ ਬਣਾਈ ਸਟੇਜ ਤੇ ਕਬਜ਼ਾ ਕਰਕੇ ਤੇ ਲੱਖਾਂ ਰੁਪਈਆ ਇੰਟੈਲੀਜੈਂਸ ਬਿਊਰੋ ਤੋਂ ਤੇ ਖੁਫੀਆ ਏਜੰਸੀਆਂ ਤੋਂ ਲੈ ਕੇ ਤੇ ਤੁਸੀਂ ਪੰਦਰੋਂ ਸ਼ੈਲਰ ਲਾ ਲਏ, ਤੁਸੀਂ ਵੱਡੀਆਂ ਗੱਡੀਆਂ ਫੋਰਚੂਨਰਾਂ ਲੈ ਲਈਆਂ ਤੇ ਲੋਕਾਂ ਨੇ ਆਹ ਗੋਲੀਆਂ ਵੇਚ ਵੇਚ ਤੇ ਲੋਕਾਂ ਨੇ ਬੂਟ ਇਕੱਠੇ ਕਰ ਲਏ ਤੇ ਲੋਕਾਂ ਨੇ ਕੰਬਲ ਇਕੱਠੇ ਕਰ ਲਏ। ਜੇ ਦਿੱਲੀ ਗਏ ਤਾਂ ਫੇਰ ਹੀ ਹੋਇਆ ਨਵਦੀਪ ਵਰਗਿਆਂ ਦੇ ਸਿਰ ਤੇ। ਦੀਪ ਸਿੱਧੂ ਵਰਗਿਆਂ ਨੇ ਆਪਦੀ ਜਾਨ ਦੇ ਤੀ। ਟਰੈਕਟਰ ਪਤਾ ਨਹੀਂ ਕਿੰਨੇ ਲੋਕਾਂ ਦੇ ਗਏ, ਪਤਾ ਨਹੀਂ ਕਿੰਨੇ ਲੋਕਾਂ ਨੇ ਦਿੱਲੀ ਜਾ ਕੇ ਉਹਨਾਂ ਦੇ NIA ਦੇ, CBI ਦੇ, ਹੋਰ ਏਜੰਸੀਆਂ ਦੇ ਸਵਾਲਾਂ ਦਾ ਸਾਹਮਣਾ ਕੀਤਾ। 10-10 ਘੰਟੇ ਉਹਨਾਂ ਨੇ ਹਰਾਸਮੈਂਟ ਦਿੱਤੀ। ਕਿੰਨੇ ਪੱਤਰਕਾਰ ਮੱਕੜ ਵਰਗੇ ਜਾ ਕੇ ਭੁਗਤ ਕੇ ਆਏ ਵਿਚਾਰੇ। ਪਰ ਯਾਰ, ਮੈਂ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਆਹਨਾ, ਥੋੜ੍ਹੀ ਜਿਹੀ ਸ਼ਰਮ ਮੰਨੋ। ਜਾਂ ਤਾਂ ਤੁਸੀਂ ਆਪਦੇ ਅਦਾਰਿਆਂ ਤੋਂ ਪਾਸੇ ਹੋ ਕੇ ਇਹਨਾਂ ਨੂੰ ਜਗ੍ਹਾ ਦਿੰਦੇ ਰਹੋ, ਤੇ ਜਾਂ ਅੱਜ ਅਸੀਂ ਨਿਊਟਰਲ ਲੋਕ ਇਹ ਮੰਨਾਂਗੇ, ਸੱਥਾਂ 'ਚ ਬੈਠੇ, ਫੱਟਿਆਂ ਤੇ ਬੈਠੇ।